ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦਾ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਟਾਈਮ ਹੈ ਨਾ, ਆਪਾਂ ਕੰਮ ਧੰਦੇ ਸਾਰੇ ਕਰਤੇ, ਬਸ ਆਪਣੇ ਪੋਚਾ ਰਹਿ ਗਿਆ ਲਾਉਣ ਵਾਲਾ, ਉਹ ਲਾਈ ਜਾਂਦੇ, ਲਾਊਗੀ ਗੋਹਾ ਸੁੱਟ ਕੇ। ਉਸ ਤੋਂ ਬਾਅਦ ਆਪਾਂ ਨੇ ਦੂਸਰੇ ਰੋਟੀ ਪਾਣੀ ਦੇ ਕੰਮ ਨਿਬੇੜਤੇ, ਕੱਪੜੇ ਧੋਤੇ, ਬਾਥਰੂਮ ਫਲੱਸ਼ ਧੋਤੇ ਆਪਾਂ ਨੇ। ਆਪਾਂ ਹੁਣ ਕੱਢਦੇ ਹਾਂ ਜੀ ਖੋਆ, ਬਣਾਵਾਂਗੇ ਆਪਾਂ ਗਾਜਰਪਾਕ। ਉੱਧਰ ਆਪਣੇ ਮੱਝਾਂ ਨਵਾਈ ਜਾਂਦੇ ਨੇਗੇ। ਅੱਜ ਨਾ ਵਧੀਆ ਮੌਸਮ ਆ ਤੇ ਹਵਾ ਨਹੀਂ ਚੱਲਦੀ ਹੈਗੀ। ਕੱਲ੍ਹ ਵੀ ਨਿੱਘਾ ਸੀ ਦਿਨ, ਕੱਲ੍ਹ ਮੇਰਾ ਟਾਈਮ ਨਹੀਂ ਲੱਗਿਆ ਹੈਗਾ ਨਵਾਉਣ ਦਾ, ਕੱਲ੍ਹ ਮੈਂ ਲੇਟ ਹੋ ਗਈ ਸੀ, ਮੈਂ ਸੂਟ ਕੱਟਣੇ ਸੀਗੇ ਤੇ ਇਸ ਕਰਕੇ। ਚਲੋ ਜੀ, ਹੁਣ ਨਾ ਮੈਂ ਧਰਦੀ ਜੀ ਕੜਾਹੀ, ਆਪਾਂ ਬਾਲ ਰੱਖੀ ਅੱਗ, ਆਪਾਂ ਕੱਢੀਏ ਖੋਆ, ਬਣਾਈਏ ਗਾਜਰਪਾਕ। ਲਓ ਜੀ, ਉਹ ਧਰਤੀ ਭੱਠੀ ਆਪਾਂ ਨੇ, ਅੱਗ ਮੱਚੀ ਲਿਆ, ਅੱਗ ਹੋ ਗਈ। ਇੱਧਰ ਪਿਆ ਆਪਣੇ ਕੋਲ ਦੁੱਧ, ਆ ਸੀਗੀਆਂ ਆਪਣੇ ਕੋਲੇ ਗਾਜਰਾਂ। ਇੱਧਰ ਨਵਾਈ ਜਾਂਦੇ ਨੇ ਆਪਣੇ ਮੱਝਾਂ। ਉਹ ਦੇਖੋ, ਬਾਹਲਾ ਚੰਬਲਦੀ ਆ ਤਾਂ ਨਹਾ ਕੇ ਮੈਂਸ। ਲਈ ਦੁੱਧ ਆਪਾਂ ਧਰਤਾ, ਜਦੋਂ ਨੂੰ ਉਬਲਣ ਲੱਗ ਗਿਆ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਗਾਜਰਾਂ। ਹਜੇ ਆਪਾਂ ਇਹਨੂੰ ਗਰਮ ਕਰਾਂਗੇ, ਉਬਾਲੀ ਚੜਾਵਾਂਗੇ। ਅੱਗ ਮੱਚੀ ਜਾਂਦੀ ਹੈ, ਦੁੱਧ ਆਪਾਂ ਕੜਾਹੀ 'ਚ ਪਾਤਾ। ਹਵਾ ਨਾ ਘੁੰਮਦੀ ਆ, ਧੂੰਆਂ ਲੱਗਦਾ ਅੱਖਾਂ ਨੂੰ, ਤੇ ਹਵਾ ਤਾਂ ਘੱਟ ਆ, ਮਾੜੀ ਮੋਟੀ ਆ, ਫਿਰ ਵੀ ਹਵਾ ਨਾਲ ਇੱਧਰ ਨੂੰ ਭਾਵੇਂ ਜਾਂਦਾ ਹੈਗਾ। ਲਓ ਜੀ, ਆਪਾਂ ਕੱਢਦੇ ਦੋ, ਆਪਾਂ ਨਾ 2-2.5 ਘੰਟੇ ਲੱਗ ਜਾਣਗੇ। ਆਪਾਂ ਨੇ ਧਰੀ ਆ ਕੜਾਹੀ 11 ਵਜੇ ਤੇ 2.5-3 ਘੰਟੇ ਚ ਬਣ ਜੂਗਾ ਜੀ ਹੌਲੀ ਹੌਲੀ। ਤੇ ਆਪਾਂ ਨੇ ਪੁੱਛਿਆ ਸੀ ਬਾਜ਼ਾਰ 'ਚ ਤੇ ਵੀ ਆਪਾਂ ਕੱਢੀਏ, ਉਹ ਕਹਿੰਦੇ ਲਵਾਂਗੇ ਆਪਾਂ 35 ਰੁਪਏ ਕਿੱਲੋ ਤੇ ਵੀ ਆਪਾਂ ਕੱਢ ਕੇ ਦੇ ਦਾਂਗੇ। 10 ਕਿਲੋ ਦੁੱਧ ਦੇ 350 ਰੁਪਏ ਹੋ ਗਿਆ। ਫਿਰ ਮੈਂ ਕਿਹਾ ਚਲੋ ਆਪਾਂ ਆਪ ਹੀ ਕੱਢ ਲਾਂਗੇ, ਨਾਲੇ ਹਨਾ ਘਰ ਦਾ ਆਪਾਂ ਨੂੰ ਉਹਦਾ ਆਪੀ ਕਹਿੰਦੇ ਸੀ ਆਪੀ ਕੱਦੂਕਸ ਕਰਾਂਗੇ ਗਾਜਰਾਂ, ਸਾਰਾ ਕੁਛ ਆਪੀ ਕਰਕੇ ਤੁਹਾਨੂੰ ਅਸੀਂ ਆਪੀ ਬਣਾ ਕੇ ਦੇ ਦਾਂਗੇ। ਫਿਰ ਮੈਂ ਕਿਹਾ ਚਲੋ ਆਪਾਂ ਫ੍ਰੀ ਹੈ ਜੀ, ਆਪਾਂ ਆਪ ਹੀ ਬਣਾ ਲੈਂਦੇ ਹੈਗੇ। ਤੇ ਜੇ ਆਪਾਂ ਨੂੰ ਕੋਈ ਕੰਮ ਧੰਦਾ ਹੋਵੇ, ਕਾਹਲੀ ਹੋਵੇ, ਫਿਰ ਆਪਾਂ ਬਣਵਾ ਲੈਂਦੇ। ਚਲੋ ਮੈਂ ਕਿਹਾ ਹੁਣ ਆਪਾਂ ਆਪ ਕਰ ਲੈਂਦੇ ਹਾਂ, ਆਪਾਂ ਕੱਢ ਲੈਂਦੇ ਹਾਂ। ਚਲੋ ਜੀ, ਆਪਾਂ ਧਰਤੀ ਕੜਾਹੀ। ਹੁਣ ਆਪਾਂ ਦੁੱਧ ਨੂੰ ਜਦੋਂ ਉਬਾਲੀ ਚੜ੍ਹ ਗਈ, ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਗਾਜਰਾਂ। ਲਓ ਜੀ, ਆਪਣੇ ਦੁੱਧ ਨੂੰ ਨਾ ਉਬਾਲੀ ਚੜ੍ਹ ਗਈ, ਆਪਾਂ ਪਾ ਦਈਏ ਇਹਦੇ ਵਿੱਚ ਹੁਣ ਗਾਜਰ। ਦੁੱਧ ਆਪਣਾ ਰਿੱਝਣ ਲੱਗ ਗਿਆ। ਸੇਕ ਨਾ ਲੱਕੜਾਂ ਦੀ ਅੱਗ ਵਾਧੂ ਆਗੀ, ਸੇਕ ਪੂਰਾ ਹੋਣ ਕਰਕੇ ਤੇ ਉਬਾਲੀ ਛੇਤੀ ਚੜ੍ਹ ਗਈ ਇਹਨੂੰ। ਬਸ 2 ਘੰਟੇ ਚ ਆਪਣਾ ਹੁਣ ਬਣ ਜੂਗਾ।
ਲਓ ਜੀ, ਆਪਾਂ ਨੂੰ ਨਾ ਘੰਟਾ ਹੋ ਗਿਆ ਧਰੇ ਨੂੰ, ਗਾੜ੍ਹਾ ਹੋ ਗਿਆ ਤੇ ਰਿੱਝਣ ਲੱਗ ਗਿਆ, ਗਾੜ੍ਹਾ ਹੋਈ ਜਾਂਦਾ। ਆ ਦੇਖੋ, ਘੰਟਾ ਕੁ ਆਪਣੇ ਹੋਰ ਲੱਗੂਗਾ ਤੇ 2 ਘੰਟਿਆਂ 'ਚ ਬਣ ਜੂਗਾ ਜੀ ਆਪਣੇ। ਲਓ ਜੀ, ਗਾਜਰ ਪਾਕ ਆਪਣਾ ਬਣ ਗਿਆ। ਆ ਦੇਖੋ, ਕੜਾਹੀ ਛੱਡਣ ਲੱਗ ਗਿਆ ਇਹ ਹੁਣ, ਦੇਖ ਸਕਦੇ ਹੋ। ਦੁੱਧ ਜਮਾ ਸੁੱਕ ਗਿਆ। ਇਹ 'ਚ ਨਾ ਆਪਾਂ ਹੁਣ ਪਾਉਣੇ ਆ 2 ਚਮਚੇ ਘੀ ਦੇ, ਨਾਲੇ ਆਪਾਂ ਪਾਵਾਂਗੇ ਕੋਕੋਨਟ ਨਾਰੀਅਲ ਦਾ ਬੁਰਾਦਾ, ਤੇ ਉਹਦੇ ਨਾਲ ਜਿਹੜਾ ਢਿੱਲਾ ਜਿਹਾ ਨਾ ਕਸਿਆ ਜਾਊਗਾ ਜਮਾਂ ਹੀ, ਵੀ ਟੁਕੜੀਆਂ ਵਧੀਆ ਬਣ ਜਾਣਗੀਆਂ। ਚਲੋ ਆਪਾਂ 2 ਚਮਚੇ 'ਚ ਘਿਓ ਦੇ ਐਡ ਕਰਦੇ ਹਾਂ। ਆਪਾਂ ਪਾਈਏ ਸੀ 2 ਚਮਚੇ ਘਿਓ ਦੇ। ਆਹ ਹੈਗਾ ਆਪਣੇ ਕੋਲੇ ਕੋਕੋਨਟ ਨਾਰੀਅਲ ਦਾ ਬੂਰਾ, ਤੇ ਤੁਸੀਂ ਘਰੇ ਵੀ ਨਾਰੀਅਲ ਲਿਆ ਕੇ ਕੱਦੂਕਸ ਕਰ ਸਕਦੇ ਹੋ, ਨਹੀਂ ਤੁਸੀਂ ਨਾ ਬਾਜ਼ਾਰ 'ਚੋਂ ਵੀ ਲੈ ਸਕਦੇ ਹੋਗੇ। ਇਹ ਆਪਣੇ ਘਰੇ ਪਿਆ ਸੀਗਾ। ਹੁਣ ਆਪਾਂ ਇਹ 'ਚ ਕਰੀਏ ਨਾਰੀਅਲ ਦਾ ਬੂਰਾ ਐਡ। ਹੁਣ ਆਪਾਂ ਇਹਨਾਂ ਨੂੰ 5-10 ਮਿੰਟ ਇਸੇ ਤਰ੍ਹਾਂ ਹਿਲਾਵਾਂਗੇ। ਜਮਾ ਤੇ ਨਾ ਕੜਾਹੀ ਛੱਡ ਦੂਗਾ ਆਪਣਾ ਗਜਰੇਲਾ ਗਾਜਰ ਪਾਕ, ਜਿਹੜਾ ਮਾੜਾ ਮੋਟਾ ਦੁੱਧ ਹੈ ਉਹ ਵੀ ਸੁੱਕ ਜੂਗਾ ਜੀ। 10 ਕੁ ਮਿੰਟ ਆਪਾਂ ਹੋਰ ਸੇਕ ਲਵਾਵਾਂਗੇ ਜੀ। ਨਾਰੀਅਲ ਦੇ ਬੂਰੇ ਨਾਲ ਤਾਂ ਬਰਫੀ ਸਖਤ ਹੋ ਜੂ ਆਪਣੀ ਜੰਮਣ 'ਚ, ਨਾਲੇ ਇਹਦੇ ਨਾਲ ਟੇਸਟ ਵਧੀਆ ਹੋ ਜੂਗੀ। ਜੀ ਆਪਾਂ 5-10 ਮਿੰਟ ਇਸੇ ਤਰ੍ਹਾਂ ਹਿਲਾਉਂਦੇ ਰਹਿਣਾ ਹੈਗਾ। 10 ਕੁ ਮਿੰਟ ਹੋਰ ਸੇਕ ਲੱਗੂਗਾ। ਉਸ ਤੋਂ ਬਾਅਦ ਫਿਰ ਆਪਾਂ ਕੋਈ ਥਾਲੀ ਜਾਂ ਟਰੇ ਤੁਸੀਂ ਵਿੱਚ ਸੈੱਟ ਕਰਕੇ ਜਮਾ ਲਿਓ। ਲਓ ਜੀ, ਆਪਣਾ ਨਾ ਗਾਜਰ ਪਾਕ ਬਣ ਕੇ ਰੈਡੀ ਆ। ਆਪਾਂ ਹੁਣ ਥਾਲਾਂ 'ਚ ਪਾ ਕੇ ਇਹਨਾਂ ਨੂੰ ਜਮਾ ਦਿੰਨੇ ਆ। ਆਪਾਂ ਰੱਖਾਂਗੇ 2-3 ਘੰਟੇ ਨੂੰ। ਆਪਾਂ 2-3 ਘੰਟੇ ਰੱਖਾਂਗੇ ਜਮਾ ਕੇ। ਆਪਾਂ ਥਾਲਾਂ 'ਚ ਪਾ ਕੇ ਆਪਾਂ ਜਮਾ ਕੇ ਧਰ ਦਿੰਨੇ ਆ, ਕਿਉਂਕਿ ਮੌਸਮ ਦਾ ਫਰਕ ਹੋ ਗਿਆ ਨਾ, ਮੌਸਮ ਚੇਂਜ ਹੋ ਗਿਆ, ਹੁਣ ਥੋੜ੍ਹੀ ਜਿਹੀ ਗਰਮਾਇਸ਼ ਹੁੰਦੀ ਹੈ। ਇਸ ਕਰਕੇ ਜਦੋਂ ਬਾਹਲੀਆਂ ਸਰਦੀਆਂ ਹੁੰਦੀਆਂ ਨੇ, ਬਾਹਲੀ ਠੰਡ ਹੁੰਦੀ ਹੈ, ਉਹਦੇ ਨਾਲ ਆਪਾਂ 2 ਘੰਟੇ 'ਚ ਸਰ ਜਾਂਦਾ ਹੈਗਾ। ਹੁਣ ਜੀ ਆਪਾਂ ਨੂੰ 4 ਘੰਟੇ ਰੱਖਣੇ ਪੈਣਗੇ। ਚਲੋ ਜੀ, ਆਪਾਂ ਥਾਲਾਂ 'ਚ ਪਾ ਕੇ ਜਮਾ ਦਈਏ। ਲਓ ਜੀ, ਆਪਾਂ ਨੇ ਜਮਾ ਤਾ ਥਾਲਾਂ 'ਚ। ਆ ਦੇਖੋ, ਨਾ ਆਪਾਂ ਇਹ 'ਚ ਚਾਸਨੀ ਪਾਈ ਆ, ਨਾ ਹੀ ਆਪਾਂ ਨੇ ਇਹ 'ਚ ਕਲਰ ਪਾਇਆ। ਬਿਨਾਂ ਕਲਰ ਤੋਂ, ਬਿਨਾਂ ਚਾਸਨੀ ਤੋਂ ਪੂਰਾ ਪਰਫੈਕਟ ਜੰਮ ਕੇ ਤਿਆਰ ਹੈ। ਆਪਾਂ ਰੱਖਾਂਗੇ ਜੀ 2, 3, 4 ਘੰਟੇ ਰੱਖਾਂਗੇ। 4 ਘੰਟੇ ਬਾਅਦ ਤੁਹਾਨੂੰ ਆਪਾਂ ਕੱਟ ਕੇ ਵਿਖਾਵਾਂਗੇ। ਜੰਮ ਗਈ।
ਦੇਖੋ, ਟੁਕੜੀਆਂ ਦੇਖੋ ਆਪਣੀਆਂ ਕੱਲੀਆਂ ਕੱਲੀਆਂ ਇਸੇ ਤਰ੍ਹਾਂ ਆ ਰਹੀਆਂ ਨੇ ਜੀ। ਦੇਖੋ, ਆਪਣੀ ਗਾਜਰ ਪਾਕ ਬਣ ਕੇ ਤਿਆਰ ਆ। ਟੁਕੜੀਆਂ ਦੇਖ ਸਕਦੇ ਹੋ ਤੁਸੀਂ, ਹਲਵਾਈ ਸਟਾਈਲ ਬਿਨਾਂ ਚਾਸਨੀ ਤੋਂ ਬਣਾਇਆ ਜੀ ਆਪਾਂ ਨੇ। ਦੇਖੋ, ਇਹਨਾਂ ਦਾ ਜਿਹੜਾ ਆਪਾਂ ਕੋਕੋਨਟ ਪਾਇਆ ਸੀਗਾ, ਉਹਦੇ ਨਾਲ ਵਧੀਆ ਸਖਤ ਹੋ ਗਿਆ, ਵਧੀਆ ਬਣ ਕੇ ਆਪਣਾ ਗਾਜਰ ਪਾਕ ਤਿਆਰ ਹੈ ਜੀ। ਚਲੋ ਜੀ, ਅੱਜ ਦੀ ਵੀਡੀਓ ਦਾ ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।